ਅ, ਕਿਸ ਤਰ੍ਹਾਂ ਆਈਡੀਆ ਆਇਆ? ਕਿਉਂਕਿ ਅ, ਬਹੁਤ ਸਾਰੇ ਨੌਜਵਾਨਾਂ ਦੀ ਸ਼ਿਕਾਇਤ ਇਹ ਰਹਿੰਦੀ ਹੈ ਕਿ ਆਮ ਕਿਹਾ ਜਾਂਦਾ ਹੈ ਕਿ ਆਹ ਫਲਾਣਾ ਕੰਮ ਛੋਟਾ ਹੈ ਜੀ, ਆਹ ਫਲਾਣਾ ਕੰਮ ਛੋਟਾ ਹੈ, ਅਸੀਂ ਇਸ ਕਰਕੇ ਨਹੀਂ ਕਰ ਸਕਦੇ ਕਿਉਂਕਿ ਸਾਨੂੰ ਸ਼ਰਮ ਆਉਂਦੀ ਹੈ, ਸਾਡੇ ਤੋਂ ਨਹੀਂ ਇਹ ਕੰਮ ਹੋਣਾ। ਤੇ ਤੁਸੀਂ ਇਹ ਹੌਸਲਾ ਕਿਵੇਂ ਕਰਿਆ ਤੇ ਹੋਰ ਨੌਜਵਾਨਾਂ ਨੂੰ ਕੀ ਕਹੋਗੇ?
ਦੇਖੋ ਜੀ, ਮੈਂ ਨੌਜਵਾਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ, ਇਹ ਸ਼ਰਮ ਦੀ ਗੱਲ ਆਪਣਾ ਪੰਜਾਬ ਹੈ, ਇਹ ਸ਼ਰਮਾ ਸ਼ੁਰਮਾ ਲਾਹ ਦੇਣੀਆਂ ਚਾਹੀਦੀਆਂ ਨੇ। ਆਪਾਂ ਬਾਹਰੇ ਜਾ ਕੇ ਵੀ ਤਾਂ ਆਹੀ ਕੰਮ ਕਰਨਾ, ਬਾਹਰੇ ਜਾ ਕੇ ਕਿਹੜਾ ਕੁਝ ਹੋਰ ਕਰ ਲੈਣਾ। ਆਪਾਂ ਰਾਜੇ ਹਾਂ, ਆਪਣਾ ਛੋਟਾ ਕੰਮ ਵੀ ਹੈ, ਆਪਾਂ ਆਪਣੇ ਕੰਮ ਦੇ ਰਾਜੇ ਹਾਂ। ਆਪਾਂ ਅੱਜ ਰਾਜੇ ਪ੍ਰਵਾਸੀਆਂ ਨੂੰ ਬਣਾਤੇ ਆ। ਆਪਾਂ ਆਪਣੇ ਧੰਦੇ ਛੱਡ ਕੇ ਪ੍ਰਵਾਸੀਆਂ ਨੂੰ ਦੇ ਦਿੱਤੇ ਆਪਾਂ ਆਪਣੇ ਜਿੰਨੇ ਧੰਦੇ ਨੇ। ਆਪਾਂ ਆਲਾ ਦੁਆਲਾ ਚੈੱਕ ਕਰੋ, ਆਪਾਂ ਆਲਾ ਦੁਆਲਾ ਜਾਵਾਂਗੇ, ਪਿੰਡਾਂ 'ਚ ਜਾਵਾਂਗੇ, ਸ਼ਹਿਰਾਂ 'ਚ ਜਾਵਾਂਗੇ, ਪ੍ਰਵਾਸਾਂ ਨੇ ਆਪਣਾ ਧੰਦਾ ਆਪਣਾ ਕੀਤਾ, ਪ੍ਰਵਾਸ ਸਾਂਭ ਗਏ। ਮੈਂ ਉਹੀ ਗੱਲ ਕਹਿਣਾ, ਪ੍ਰਵਾਸ ਤੋਂ ਮੈਂ ਕੋਈ ਉਹ ਨਹੀਂ ਹੈਗਾ ਵੀ ਪ੍ਰਵਾਸ ਸਾਡੇ ਪ੍ਰਵਾਸੀ ਵੀ ਭਰਾ ਭਰਾ ਨੇ, ਪਰ ਆਪਾਂ ਨੂੰ ਆਪ ਖੁ- ਖੁਦ ਆਪਾਂ ਆਪ ਕੰਮ ਕਰੀਏ, ਆਪਾਂ ਕਿਉਂ ਨਾ ਕੰਮ ਕਰੀਏ? ਸ਼ਰਮਾਂ ਕਾਹਦੀਆਂ ਨੇ? ਆਪਾਂ ਆਪਣੇ ਪੰਜਾਬ ਦੇ ਵਿੱਚ ਆਪਾਂ ਪੰਜਾਬ ਨੂੰ ਕਿਉਂ ਨਹੀਂ ਸਾਂਭ ਸਕਦੇ? ਅੱਛੀ ਚੀਜ਼ ਪਿਲਾਈਏ, ਅੱਛਾ ਚੀਜ਼ ਆਪਾਂ ਉਹ ਕਰੀਏ ਜੀ, ਇਹਦਾ ਕੈਮੀਕਲਾਂ ਨੂੰ ਛੱਡੋ ਛਡਵਾਈਏ, ਜਿਹੜੀ ਮਾੜੀ ਚੀਜ਼ਾਂ ਦੂਰ ਭਜਾਈਏ। ਆਪਾਂ ਅਸੀਂ ਸ਼ਰਧਾਈ ਬਣਾਉਂਦੇ ਹੁੰਦੇ ਆ ਇੱਥੇ ਸ਼ਰਧਾਈ, ਤੇ ਆਪਾਂ ਚੰਗੀ ਕੈਮੀਕਲ ਛੱਡ ਕੇ ਚੰਗੀ ਚੀਜ਼ ਵੱਲ ਲਾ ਰਹੇ ਹਾਂ ਜੀ ਸਾਰੀ ਨੌਜਵਾਨੀ ਨੂੰ। ਹਾਂਜੀ।
ਅੱਛਾ, ਅ, ਜਿਸ ਤਰੀਕੇ ਤੁਸੀਂ ਅ, ਪ੍ਰਵਾਸੀਆਂ ਦੀ ਗੱਲ ਕੀਤੀ ਤਾਂ ਬਹੁਤ ਬਹੁਤ ਗਿਣਤੀ ਹੈ ਜਿਹੜੀ ਪ੍ਰਵਾਸੀਆਂ ਦੀ, ਉਹ ਰੇਹੜੀ ਦਾ ਜਿਹੜਾ ਕੰਮ ਕਰਦੀ ਹੈ। ਉਰੇ ਵੀ ਜਿੱਥੇ ਤੁਸੀਂ ਵੀ ਖੜੇ ਹੋ, ਇੱਥੇ ਵੀ ਬੜੀ ਦੂਰ ਤੱਕ ਦੇਖਣ ਨੂੰ ਮਿਲਦਾ ਕਿ ਪ੍ਰਵਾਸੀ ਭਾਈਚਾਰਾ ਹੀ ਰੇਹੜੀ ਲਾਉਂਦਾ ਤੇ ਅ, ਇਕੱਠ ਵੀ ਉੱਥੇ ਹੀ ਹੁੰਦਾ ਤੇ ਖਾਣ ਵਾਲੇ ਤਾਂ ਪੰਜਾਬੀ ਭਾਈਚਾਰਾ ਹੈ। ਤੇ ਸਭ ਤੋਂ ਵੱਧ ਜੇ ਮੰਨ ਲਓ ਕਿ ਦੋ, ਇੱਕ ਪਾਸੇ ਪੰਜਾਬੀ ਪ- ਪੰਜਾਬੀ ਨੌਜਵਾਨ ਕੁਲਚੇ ਵੇਚ ਰਿਹਾ, ਇੱਕ ਪਾਸੇ ਪ੍ਰਵਾਸੀ, ਤਾਂ ਪ੍ਰਵਾਸੀ ਦੀ ਰੇਹੜੀ ਤੇ ਬੜਾ ਇਕੱਠ ਹੁੰਦਾ, ਪੰਜਾਬੀ ਨੌਜਵਾਨ ਦੀ ਰੇਹੜੀ ਤੇ ਉਨਾ ਇਕੱਠ ਨਹੀਂ ਹੁੰਦਾ। ਉਸ ਦੇ ਪਿੱਛੇ ਕੀ ਕਾਰਨ ਮੰਨਦੇ ਹੋ ਤੁਸੀਂ?
ਕਾਰਨ ਤਾਂ ਇਹੀ ਹੈ ਜੀ, ਆਪਣੀ ਸਭ ਤੋਂ ਵੱਡੀ ਘਾਟ ਹੈ ਜੀ, ਜਿਹੜਾ ਪੰਜਾਬੀ ਪੰਜਾਬੀ ਦੀ ਬਾਂਹ ਨਹੀਂ ਫੜਦਾ। ਪੰਜਾਬੀ ਦੋ ਰੁਪਏ ਤਿੰਨ ਰੁਪਏ ਚੀਜ਼ ਪੰਜ ਰੁਪਏ ਮਹਿੰਗੀ ਲਾ ਦੂਗਾ, ਪਰ ਉਹਦੀ ਕੁਆਲਿਟੀ ਤੁਸੀਂ ਚੈੱਕ ਕਰੋ, ਇੱਕ ਵਾਰੀ ਜਾਓ ਤਾਂ ਸਹੀ ਪੰਜਾਬੀ ਵੀਰ ਕੋਲ, ਬੈਠੋ ਤਾਂ ਸਹੀ, ਉਹਦੀ ਉਹਦੀ ਚੀਜ਼ ਖਾ ਕੇ ਤਾਂ ਦੇਖੋ ਜੀ, ਪੀ ਕੇ ਤਾਂ ਦੇਖੋ, ਉਹਦੀ ਸਫਾਈ ਦੇਖੋ ਜੀ, ਉਹਦੇ ਉਹਦੇ ਕਿਰਤੀ ਹੱਥ ਨੇ ਜੀ। ਦੇਖੋ, ਇਹ ਸਭ ਤੋਂ ਵੱਡੀ ਗੱਲ ਹੈ, ਸਫਾਈ ਦੀ ਗੱਲ ਕਰੀਏ ਜੀ ਆਪਾਂ, ਉਹ ਜਿਹੜੀ ਚੀਜ਼ ਕਹੂਗਾ ਉਹਨੇ ਉਹੀ ਚੀਜ਼ ਵੇਚਣੀ ਹੈ ਜੀ। ਦੇਖੋ, ਪ੍ਰਵਾਸੀ ਇੱਧਰ ਉੱਧਰ ਕਰ ਦੂਗਾ ਚੀਜ਼ ਨੂੰ, ਪਰ ਜਿਹੜੀ ਚੀਜ਼ ਉਹਨੇ ਕਹਿਣੀ ਹੈ ਉਹਨੇ ਉਹੀ ਚੀਜ਼ ਵੇਚਣੀ ਹੈ ਜੀ। ਇਹ ਤਾਂ ਆਪਣੀ ਆਪਣੇ ਲੋਕਾਂ ਦੀ ਘਾਟ ਹੈ ਜੀ, ਜਿਹੜੇ ਪੰਜਾਬੀ ਨੂੰ ਦੇਖ ਕੇ ਕਿਤੇ ਹੋਰ ਚਲੇ ਜਾਂਦੇ ਨੇ। ਮੈਂ ਤਾਂ ਕਹਿੰਦਾ ਜੀ ਇਹ ਸਭ ਤੋਂ ਵੱਡੀ ਘਾਟ, ਸਭ ਤੋਂ ਵੱਡੀ ਸਾਨੂੰ ਵੀ ਇਸ ਚੀਜ਼ ਦੀ ਘਾਟ ਬੜੀ ਮਹਿਸੂਸ ਹੁੰਦੀ ਹੈ ਵੀ ਪੰਜਾਬੀ ਭਾਈ ਸਾਡੇ ਕੋਲ ਕਿਉਂ ਨਹੀਂ ਖੜਦੇ ਹੁੰਦੇ ਹੈਗੇ।